ਹਲਕਾ ਕੇਂਦਰੀ ਦੇ ਨਿਵਾਸੀਆਂ ਦੀਆਂ ਮੁਸ਼ਕਿਲਾਂ ਪਹਿਲ ਦੇ ਆਧਾਰ ਤੇ ਦੂਰ ਕਰਨ ਲਈ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਨਗਰ ਨਿਗਮ ਦੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਅਤੇ ਹਲਕੇ ਵਿੱਚ ਜੋ ਵਿਕਾਸ ਕੰਮ ਹੋਣ ਵਾਲੇ ਹਨ, ਉਸ ਬਾਰੇ ਵਿਚਾਰ ਚਰਚਾ ਕੀਤੀ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਹੋਇਆਂ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਹਰ ਹਲਕੇ ਨੂੰ 5 ਕਰੋੜ ਦੇਣ ਦਾ ਐਲਾਨ ਕੀਤਾ ਗਿਆ ਹੈ। ਇਸ ਦੇ ਤਹਿਤ ਹੀ ਉਹਨਾਂ ਦੇ ਹਲਕੇ ਲਈ ਵੀ ਪਹਿਲੀ ਕਿਸ਼ਤ ਉਹਨਾਂ ਕੋਲ ਆ ਚੁੱਕੀ ਹੈ ਅਤੇ ਪਹਿਲ ਦੇ ਆਧਾਰ ਤੇ ਕੀਤੇ ਜਾਣ ਵਾਲੇ ਕੰਮਾਂ ਬਾਰੇ ਵਿਚਾਰ ਵਟਾਂਦਰੇ ਵੀ ਕੀਤੇ ਗਏ।
ਪਿਛਲੇ ਦਿਨਾਂ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਸਾਰੇ ਹਲਕਿਆਂ ਦੇ ਵਿੱਚ ਐਮਐਲਏ ਸਾਹਿਬਾਨ ਨੂੰ, ਮੰਤਰੀ ਸਾਹਿਬਾਨ ਨੂੰ 5-5 ਕਰੋੜ ਰੁਪਈਆ ਦੇਣ ਦੀ ਗੱਲ ਕੀਤੀ ਸੀ ਔਰ 5 ਕਰੋੜ ਰੁਪਈਆ ਜਿਹੜਾ ਉਹ ਡਿਵੈਲਪਮੈਂਟ ਦੇ ਕੰਮਾਂ 'ਚ ਇਸਤੇਮਾਲ ਹੋਣਾ ਸੀ। ਉਹਦੀ ਪਹਿਲੀ ਕਿਸ਼ਤ ਜਿਹੜੀ ਆ, ਉਹ ਡਿਸਟ੍ਰਿਕਟ ਮੈਜਿਸਟ੍ਰੇਟ ਕੋਲ ਪਹੁੰਚ ਚੁੱਕੀ ਹੈ ਤੇ ਇਸ ਕਰਕੇ ਮੈਂ ਜਿਹੜੇ ਸੈਂਟਰਲ ਹਲਕੇ ਦੇ ਇਹ ਜਿਹੜੇ ਪੈਸੇ ਆ, ਇਹ ਬੇਸਿਕਲੀ ਲੱਗਣੇ ਆ ਗਲੀਆਂ ਜਿਹੜੀਆਂ ਟੁੱਟੀਆਂ ਗਲੀਆਂ ਨੇ, ਜੇ ਕੋਈ ਨਿੱਕਾ ਮੋਟਾ ਕੋਈ ਗਲੀਆਂ ਦੇ ਵਿੱਚ ਸੀਵਰੇਜ ਖਰਾਬ ਹੈ ਤੇ ਉਹਦੀ ਡਿਵੈਲਪਮੈਂਟ ਵਾਸਤੇ ਇਹ ਸਾਰੇ ਪੈਸੇ ਜਿਹੜੇ ਅਸੀਂ ਲਗਾਉਣੇ ਆ। ਅੱਜ ਮੈਂ ਕਾਰਪੋਰੇਸ਼ਨ ਦੇ ਸਾਡੇ ਸੰਦੀਪ ਸਿੰਘ ਜੀ, ਜਿਹੜੇ ਕਿ ਐਸਈ ਨੇ ਸਿਵਲ ਐਂਡ O&M ਦੇ, ਔਰ ਉਹਨਾਂ ਦੇ ਨਾਲ ਐਸਡੀਓ ਗੁਰਪ੍ਰੀਤ ਸਿੰਘ ਐਂਡ ਅਸ਼ੋਕ ਕੁਮਾਰ ਜੀ, ਇਹਨਾਂ ਨੂੰ ਇੱਥੇ ਬੁਲਾਇਆ ਸੀ। ਅਸੀਂ ਇੱਕ ਬੜੀ ਜਿਹੜੀ ਇਫੈਕਟਿਵ ਮੀਟਿੰਗ ਕੀਤੀ ਆ ਔਰ ਇਹ ਪਲਾਨ ਕਰ ਲਿਆ ਕਿ ਕਿਹੜੀ ਗਲੀ ਜਿਹੜੀ ਆ ਪ੍ਰਾਇਰਟੀ ਤੇ, ਜਿਹੜੀ ਬਹੁਤ ਜ਼ਿਆਦਾ ਖਰਾਬ ਹੈ, ਜਿੱਥੇ ਸੀਵਰੇਜ ਚੋਕਡ ਰਹਿੰਦਾ ਹੈ, ਸੀਵਰੇਜ ਕੋਲੈਪਸਡ ਹੈ, ਪਲੱਸ ਜਿਹਦਾ ਫਰਸ਼ ਬਿਲਕੁਲ ਟੁੱਟ ਚੁੱਕਿਆ, ਉਹ ਤੁਸੀਂ ਦੇਖੋਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਵੀ ਮੇਰੇ ਨਾਲ ਜਾਓਗੇ, ਜਿੱਥੇ ਮੈਂ ਜਾਂਦਾ ਤੁਸੀਂ ਵੀ ਪਹੁੰਚ ਜਾਂਦੇ ਜੇ, ਤੇ ਤੁਸੀਂ ਦੇਖੋਗੇ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ, ਜਿਸ ਤਰ੍ਹਾਂ ਮੈਂ ਕਹਿੰਦਾ ਕਿ ਰਾਕਟ ਦੀ ਸਪੀਡ ਨਾਲ ਜਿਹੜੇ ਡਿਵੈਲਪਮੈਂਟ ਦੇ ਕੰਮ ਹੋਣਗੇ।